ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਤੁਸੀਂ ਘਰ ਵਿੱਚ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੋਈ ਵੀ ਨਿਊ ਅਪਡੇਟ ਆਉਂਦਾ ਜੋਬਸ ਨਾਲ ਰਿਲੇਟਡ, ਠੀਕ ਹੈ, ਆਪਣੇ ਚੈਨਲ ਤੇ ਸਾਰਿਆਂ ਨਾਲੋਂ ਪਹਿਲਾਂ ਦੇਖਣ ਨੂੰ ਮਿਲਦਾ ਵਾ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਕੇ ਛੱਡ ਦਿਓ, ਬੈਲ ਆਈਕਨ ਦਾ ਬਟਨ ਔਨ ਕਰਕੇ, ਤਾਂ ਜੋ ਨਿਊ ਅਪਡੇਟ ਕੋਈ ਵੀ ਆਵੇ ਤਾਂ ਤੁਹਾਡੇ ਤੱਕ ਪਹੁੰਚ ਸਕੇ। ਹੁਣ ਜਿਵੇਂ ਦੱਸ ਰਿਹਾ, ਪੰਜਾਬ ਦੇ ਸਕੂਲਾਂ ਦੇ ਵਿੱਚ ਆਈ ਆ ਭਰਤੀ। ਕਾਹਦੀ ਪੋਸਟ ਹੈ ਜੀ? ਟੀਚਰ ਤੇ ਹੈੱਡ ਟੀਚਰ। ਯੋਗਤਾ ਕੀ ਮੰਗੀ ਹੈ ਜੀ ਉਹਨਾਂ ਨੇ? ਐਨਟੀਟੀ, ਜੇਬੀਟੀ ਤੇ 10ਵੀਂ ਪਾਸ। ਕੱਲਾ ਇੰਟਰਵਿਊ ਰਾਹੀਂ ਭਰਤੀ ਹੋਊਗੀ, ਕੋਈ ਐਗਜ਼ਾਮ ਨਹੀਂ, ਕੋਈ ਉਹਦੀ ਐਪਲੀਕੇਸ਼ਨ ਫੀਸ ਨਹੀਂ। ਠੀਕ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਸਟ ਟਾਈਮ ਤੱਕ ਸਾਡੀ ਵੀਡੀਓ ਨਾਲ ਜੁੜੇ ਰਹੋ। ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਣੇ ਆ, ਇਹਨਾਂ ਨੋਟੀਫਿਕੇਸ਼ਨ ਜਿਹੜਾ ਦਿੱਤਾ ਹੋਇਆ ਹੈਗਾ। ਇਹਨਾਂ ਕਿ ਆਵਸ਼ਕਤਾ ਹੈ, ਮਤਲਬ ਲੋੜ ਹੈ। ਕਿਹਦੀ ਲੋੜ ਹੈ? ਮੌਂਟੇਸਰੀ ਸਕੂਲ ਦੇ ਵਿੱਚ ਵੈਲ ਪ੍ਰੈਸ਼ਰ ਹੈਲੀ ਮਾਜਰਾ, ਮਤਲਬ ਕਿ ਆਪਣੇ ਹੈਲੀ ਮਾਜਰਾ ਦੇ ਵਿੱਚ ਆਵਸ਼ਕਤਾ ਹੈਗੀ ਹੈ ਮੁੱਖ ਅਧਿਆਪਕ, ਅਧਿਆਪਕ ਤੇ ਆਇਆ। ਠੀਕ ਹੈ ਜੀ। ਜਿਹੜੀ ਮੁੱਖ ਅਧਿਆਪਕ ਦੀ ਇੱਕ ਪੋਸਟ ਆ, 9500 ਇਹਨਾਂ ਨੇ ਤਨਖਾਹ ਦੇਣੀ ਹੈ। ਠੀਕ ਹੈ ਜੀ। ਐਨਟੀਟੀ ਜਾਂ ਜੇਬੀਟੀ ਜਾਂ ਕੋਈ ਡਿਗਰੀ ਕੀਤੀ ਹੋਵੇ। ਠੀਕ ਹੈ ਜੀ। ਉਸ ਤੋਂ ਬਾਅਦ ਹੁੰਦੀ ਅਧਿਆਪਕ ਦੀ ਤਿੰਨ ਪੋਸਟਾਂ, 7500 ਤਨਖਾਹ ਦੇਣੀ ਹੈ, ਸੇਮ ਹੀ ਕੁਆਲੀਫਿਕੇਸ਼ਨ, ਐਨਟੀਟੀ, ਜੇਬੀਟੀ। ਠੀਕ ਹੈ। ਆਇਆ ਦੀ ਪੋਸਟ ਹੈ, ਦੋ ਪੋਸਟਾਂ ਨੇ, 6500 ਤਨਖਾਹ ਦੇਣੀ ਹੈ ਜੀ। ਤੇ ਹਾਈ ਸਕੂਲ ਮਤਲਬ ਕਿ 10ਵੀਂ ਪਾਸ ਹੋਣੀ ਜ਼ਰੂਰੀ ਹੈ। ਜਿਹੜੀਆਂ ਇੱਕ ਗੱਲ ਹੋਰ ਜਿਹੜੀਆਂ ਪੋਸਟਾਂ ਨੇ, ਠੀਕ ਹੈ ਨਾ ਜੀ, ਜਿਹੜੀਆਂ ਇਹ ਪੋਸਟਾਂ ਨੇ, ਇਹ ਪੋਸਟ ਹੈਗੀਆਂ ਸਿਰਫ ਤੇ ਸਿਰਫ 11 ਮਹੀਨਿਆਂ ਵਾਸਤੇ। ਠੀਕ ਹੈ ਜੀ। ਉਸ ਤੋਂ ਬਾਅਦ ਵਧਾਈਆਂ ਜਾਂ ਘਟਾਈਆਂ ਵੀ ਜਾ ਸਕਦੀਆਂ ਨੇ। ਉਹਨਾਂ ਨੇ ਲਿਖਿਆ ਹੈਗਾ ਯੋਗਤਾ, ਜਿਹੜੇ ਵੀ ਇਹ ਯੋਗਤਾ ਦੱਸੀ ਤੁਹਾਨੂੰ ਪੂਰੀ ਕਰਦੇ ਨੇ, ਉਹਨਾਂ ਨੇ ਕੀ ਕਰਨਾ ਵਾ? ਉਹਨਾਂ ਨੇ ਤਰੀਕ 5 ਤਰੀਕ 2025 ਤੋਂ ਪਹਿਲਾਂ ਪਹਿਲਾਂ ਇੱਕ ਆਪਣਾ ਬਣਾਉਣਾ ਸੀਵੀ। ਕੀ ਬਣਾਉਣਾ ਸਰ? ਇੱਕ ਸੀਵੀ ਰਿਜ਼ਿਊਮ ਬਣਾਉਣਾ ਹੈਗਾ, ਨਾਲ ਆਪਦੇ ਡਾਕੂਮੈਂਟ ਲਾ ਕੇ, ਆਧਾਰ, ਪੈਨ ਕਾਰਡ ਲਾ ਕੇ, ਸੈਲਫ ਅਟੈਸਟਡ ਕਰਕੇ। ਠੀਕ ਹੈ ਜੀ। ਕੀ ਅਟੈਸਟਡ ਕਰਕੇ? ਸੈਲਫ ਅਟੈਸਟਡ ਕਰਕੇ ਇਹਨਾਂ ਦੇ ਐਡਰੈਸ ਤੇ ਫੜਾ ਆਉਣੇ ਆ। ਕਦੋਂ ਫੜਾ ਕੇ ਆਉਣੇ ਆ ਜੀ? 5 ਤਰੀਕ 2025 ਤੋਂ ਪਹਿਲਾਂ ਪਹਿਲਾਂ। ਇਹਨਾਂ ਦਾ ਐਡਰੈਸ ਕੀ ਆ, ਦੇਖ ਲਓ ਜੀ। ਆਹ ਐਡਰੈਸ ਨੂੰ ਦਿਖਾ ਦਿੰਦੇ ਆ, ਕਮਾਂਡੇ 5 ਸਿਗਨਲ ਬਾਟਾ, ਕੇ ਰੀ ਪੀ ਬਲ ਹੱਲੋ ਮਾਜਰਾ, ਚੰਡੀਗੜ੍ਹ। ਆ ਇਹਨਾਂ ਦਾ ਮੋਬਾਈਲ ਨੰਬਰ ਹੈ ਤੇ ਆ ਇਹਨਾਂ ਦਾ ਹੈਲਪਲਾਈਨ ਨੰਬਰ ਹੈ। ਜੇ ਕਿਸੇ ਨੂੰ ਕੋਈ ਹੋਰ ਕੋਈ ਨੌਲੇਜ ਵੀ ਲੈਣੀ ਹੁੰਦੀ ਤਾਂ ਦੋਨੇ ਨੰਬਰ ਇਹਨਾਂ ਦਿੱਤੇ ਹੋਏ ਆ। ਜਿਹੜਾ ਤੁਹਾਡਾ ਇੰਟਰਵਿਊ ਹੈ ਜੀ, 16 ਤਰੀਕ 5ਵਾਂ ਮਹੀਨਾ 2025 ਨੂੰ 9 ਵਜੇ ਹੋਊਗਾ ਜੀ। ਠੀਕ ਹੈ ਜੀ। ਇਹਨਾਂ ਦਾ ਜਿਹੜਾ ਇੰਟਰਵਿਊ ਤੁਹਾਡਾ ਇੰਨੀ ਤਰੀਕ ਨੂੰ ਹੋਊਗਾ। ਜੇ ਕੋਈ ਤੁਹਾਨੂੰ ਹੋਰ ਵੀ ਨੌਲੇਜ ਚਾਹੀਦੀ ਹੋਊਗੀ ਤਾਂ ਇਹਨਾਂ ਦਾ ਮੋਬਾਈਲ ਨੰਬਰ ਦੇ ਰੱਖਿਆ, ਤੁਸੀਂ ਇਹ 'ਤੇ ਕੰਟੈਕਟ ਕਰਕੇ ਇਹਨਾਂ ਤੋਂ ਹੋਰ ਨੌਲੇਜ ਲੈ ਸਕਦੇ ਹੋ। ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਇਸੇ ਤਰ੍ਹਾਂ ਦੇ ਹੋਰ ਤੁਹਾਨੂੰ ਅਪਡੇਟ ਚਾਹੀਦੇ ਨੇ, ਠੀਕ ਹੈ ਨਾ ਜੀ, ਤੇ ਸਾਡੇ ਚੈਨਲ ਨਾਲ ਜੁੜੇ ਰਹੋ। ਤੇ ਹੁਣ ਸੈਕੰਡ ਗੱਲ ਤੇ ਹੁਣ ਜਿਹਨੂੰ ਕਿਸੇ ਨੇ ਵੀ ਪੰਜਾਬੀ ਪੀਟੈਟ ਦੀ ਤਿਆਰੀ ਕਰਨੀ ਹੋਵੇ, ਪੰਜਾਬੀ ਪੀਟੈਟ ਜੀ, ਠੀਕ ਹੈ, ਸੀਟੈਟ ਜੀ ਤੇ ਮਾਸਟਰ ਕੇਡਰ ਤੇ ਯੂਜੀਸੀ ਨੈਟ, ਠੀਕ ਹੈ, ਜਿਹੜੇ ਕਿ ਆਪਣੇ ਚੈਨਲ ਤੇ ਕਰਾਈ ਜਾਂਦੇ, ਬਿਲਕੁਲ ਫ੍ਰੀ, ਫ੍ਰੀ ਤੇ ਫ੍ਰੀ ਕਰਾਈ ਜਾਂਦੇ ਨੇ ਤੇ ਇੰਨੇ ਡੀਪਲੀ ਕਰਾਏ ਜਾਂਦੇ। ਸਾਡੇ ਚੈਨਲ ਤੇ ਪਲੇਲਿਸਟ ਬਣੀ ਹੋਈ ਹੈ, ਇੱਕ ਵਾਰੀ ਜਾ ਕੇ ਜ਼ਰੂਰ ਵਿਜ਼ਿਟ ਕਰੋ। ਮੈਨੂੰ 110% ਕੌਨਫੀਡੈਂਸ ਹੈ ਕਿ ਜਿਹੜਾ ਬੱਚਾ ਵੀ ਇੱਕ ਵਾਰੀ ਉੱਥੇ ਜਾਊਗਾ, ਮੈਡਮ ਇੰਨੀ ਡੀਪਲੀ ਕਰਾ ਰਹੇ ਨੇ, ਤੇ ਉਹ ਬੱਚਾ ਉਸ ਤੋਂ ਬਾਅਦ ਕਿਸੇ ਹੋਰ ਚੈਨਲ ਤੇ ਵਿਜ਼ਿਟ ਕਦੇ ਵੀ ਨਹੀਂ ਕਰੂਗਾ। ਇੱਕ ਵਾਰੀ ਮੇਰੇ ਕਹਿਣ ਤੇ ਪਲੀਜ਼, ਪਲੀਜ਼, ਪਲੀਜ਼ ਉਹ ਚੈਨਲ ਤੇ ਸਾਡੇ ਤੇ ਜ਼ਰੂਰ ਵਿਜ਼ਿਟ ਕਰੋ। ਮਿਲਦੇ ਆ ਨੈਕਸਟ ਟਾਈਮ ਇਸੇ ਤਰ੍ਹਾਂ ਦੇ ਵਧੀਆ ਅਪਡੇਟ ਨਾਲ। ਉਦੋਂ ਤੱਕ ਲਈ ਸੱਬਾ ਖੈਰ।